ਅੰਮ੍ਰਿਤਸਰ ਦਾ ਬੱਸ ਸਟੈਂਡ, ਜਿੱਥੇ ਕਿ ਰੋਜ਼ਾਨਾ ਹਜ਼ਾਰਾਂ ਮੁਸਾਫਿਰ ਇੱਥੇ ਪੁੱਜਦੇ ਹਨ, ਪਿਛਲੇ ਕਈ ਸਾਲਾਂ ਤੋਂ ਇਸ ਬੱਸ ਸਟੈਂਡ ਦੀ ਮੁੱਢਲੇ ਢਾਂਚੇ ਦੀ ਹਾਲਾਤ ਬਹੁਤ ਖਸਤਾ ਹੋ ਚੁੱਕੀ ਸੀ, ਜਿਸ ਨੂੰ ਦੇਖਦਿਆਂ ਹੋਇਆਂ ਹਲਕਾ ਵਿਧਾਇਕ ਵੱਲੋਂ ਇੱਥੇ 6 ਮਹੀਨੇ ਪਹਿਲਾਂ ਵਿਕਾਸ ਕਾਰਜ ਸ਼ੁਰੂ ਕਰਵਾਏ ਗਏ ਸਨ, ਪਰ ਇਹਨਾਂ ਚੱਲ ਰਹੇ ਵਿਕਾਸ ਕਾਰਜਾਂ ਦੀ ਰਫ਼ਤਾਰ ਹੌਲੀ ਹੋਣ ਕਰਕੇ ਬੱਸ ਸਟੈਂਡ ਆਉਣ ਵਾਲੇ ਮੁਸਾਫਰਾਂ ਅਤੇ ਬੱਸ ਡਰਾਈਵਰਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਹਨਾਂ ਚੱਲ ਰਹੇ ਵਿਕਾਸ ਕਾਰਜਾਂ ਕਾਰਨ ਬੱਸ ਸਟੈਂਡ ਤੋਂ ਰਾਮਬਾਗ ਵਾਲੀ ਸਾਈਡ ਦਾ ਰਸਤਾ ਕਾਫੀ ਚਿਰ ਤੋਂ ਬੰਦ ਕੀਤਾ ਗਿਆ ਹੈ, ਜਿਸ ਕਾਰਨ ਇਹਨਾਂ ਮੁਸ਼ਕਿਲਾਂ ਵਿੱਚ ਕਾਫੀ ਵਾਧਾ ਹੋਇਆ ਹੈ। ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਅਤੇ ਮੁਸਾਫਰਾਂ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਇਸ ਬੱਸ ਸਟੈਂਡ ਦੇ ਹਾਲਾਤ ਖਸਤਾ ਹੋਣ ਕਰਕੇ ਲੋਕਾਂ ਨੂੰ ਆ ਰਹੀਆਂ ਮੁਸ਼ਕਿਲਾਂ ਨੂੰ ਦੇਖਦਿਆਂ ਹੋਇਆਂ ਮੌਜੂਦਾ ਸਰਕਾਰ ਵੱਲੋਂ ਜਿਹੜੇ ਵਿਕਾਸ ਕਾਰਜ ਸ਼ੁਰੂ ਕਰਵਾਏ ਗਏ ਹਨ, ਉਹ ਬਹੁਤ ਵਧੀਆ ਗੱਲ ਹੈ, ਪਰ ਜਿਸ ਕੰਪਨੀ ਨੂੰ ਵੀ ਇਸ ਕੰਮ ਦਾ ਠੇਕਾ ਦਿੱਤਾ ਗਿਆ ਹੈ, ਉਹਦੇ ਵੱਲੋਂ ਇਹ ਕੰਮ ਬਹੁਤ ਧੀਮੀ ਰਫ਼ਤਾਰ ਨਾਲ ਕੀਤਾ ਜਾ ਰਿਹਾ ਹੈ ਅਤੇ ਇਹ ਕੰਮ ਪੂਰਾ ਹੁੰਦਾ ਨਜ਼ਰ ਨਹੀਂ ਆ ਰਿਹਾ। ਉਹਨਾਂ ਕਿਹਾ ਕਿ ਜਗ੍ਹਾ ਜਗ੍ਹਾ ਪਏ ਟੋਏ ਅਤੇ ਖੜਾ ਗੰਦਾ ਪਾਣੀ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣ ਰਿਹਾ ਹੈ। ਇਸ ਲਈ ਉਹਨਾਂ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਇਹਨਾਂ ਵਿਕਾਸ ਕਾਰਜਾਂ ਨੂੰ ਛੇਤੀ ਪੂਰਾ ਕਰਵਾਇਆ ਜਾਵੇ ਤਾਂ ਜੋ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਹੋ ਸਕਣ।
ਸਰ, ਇਹਦੇ ਬਹੁਤ ਹੀ ਬੱਤਰ ਹਾਲਾਤ ਹੈਗੇ ਨੇ ਬੱਸ ਅੱਡੇ ਦੇ, ਕਿਉਂਕਿ ਇਹਦਾ ਕੰਮ ਮੌਜੂਦਾ ਸਰਕਾਰਾਂ ਵੱਲੋਂ ਕਮ ਸੇ ਕਮ 6 ਮਹੀਨੇ ਪਹਿਲਾਂ ਇਹਦਾ ਕੰਮ ਸ਼ੁਰੂ ਕੀਤਾ ਗਿਆ ਸੀਗਾ ਤੇ 6 ਮਹੀਨੇ ਦੇ ਦੌਰਾਨ ਦੇ ਵਿੱਚ ਬੰਦ ਵੀ ਹੋ ਗਿਆ। ਪਰ ਜਦੋਂ Fastway ਤੁਹਾਡੀ ਟੀਮ ਵੱਲੋਂ ਜਦੋਂ ਉੱਥੇ ਖਬਰ ਲਗਾਈ ਗਈ, ਉਸ ਤੋਂ ਬਾਅਦ ਫਿਰ ਇਹਨਾਂ ਨੇ ਕੰਮ ਦੁਬਾਰਾ ਤੋਂ ਸ਼ੁਰੂ ਕੀਤਾ। ਪਰ ਇਹ ਕੰਮ ਤਾਂ ਸ਼ੁਰੂ ਕੀਤਾ ਆ, ਪਰ ਬਹੁਤ ਹੀ ਸਲੋਅ ਤਰੀਕੇ ਨਾਲ ਕੰਮ ਚੱਲ ਰਿਹਾ। ਜਗ੍ਹਾ ਜਗ੍ਹਾ ਖੱਡੇ ਪਏ ਹੋਏ ਨੇ, ਜਗ੍ਹਾ ਜਗ੍ਹਾ ਲੋਕਾਂ ਨੇ ਉੱਥੇ ਸੜਕਾਂ ਉੱਤੇ ਬਾਥਰੂਮ ਕੀਤੇ ਹੋਏ ਨੇ ਤੇ ਜਿਹੜੀਆਂ ਐਂਟਰ ਵਾਲੀਆਂ ਜਿਹੜੀਆਂ ਇਹ ਹੈਗੀਆਂ, ਜਿੱਥੋਂ ਪਾਥ ਬਣਾਏ ਗਏ ਆ, ਜਿੱਥੋਂ ਸਵਾਰੀਆਂ ਆਉਂਦੀਆਂ ਨੇ, ਉਹਦੀਆਂ ਸਾਈਡ ਦੀ ਰੇਲਿੰਗਾਂ ਵੀ ਟੁੱਟੀਆਂ ਹੋਈਆਂ ਕਿ ਜਿਹੜੇ ਬਜ਼ੁਰਗਾਂ ਦੇ ਵਾਸਤੇ ਵੀ ਆਉਣਾ ਜਾਣਾ ਬਹੁਤ ਮੁਸ਼ਕਿਲ ਹੈ। ਟੋਏ ਪੂਰੇ ਭੰਡਾਰ ਭਰੇ ਪਏ ਆ, ਪਾਣੀ ਦੇ ਛੱਪੜ ਲੱਗੇ ਹੋਏ ਨੇ, ਜਿਹਦੇ ਨਾਲ ਮੱਛਰ ਵੀ ਭਿੰਨ ਭਿਨਾਉਂਦਾ। ਤੇ ਹੋਰ ਤੁਸੀਂ ਇਹਦੇ ਅੰਦਰ ਚੌਂਕੀ ਵੀ ਹੈਗੀ ਹੈ, ਇੱਕ ਬੱਸ ਅੱਡਾ ਚੌਂਕੀ ਵੀ ਬਣਾਈ ਗਈ ਆ, ਉਹਦੇ ਵਾਸਤੇ ਵੀ ਲੋਕੀ ਰਿਪੋਰਟ ਵਗੈਰਾ ਲਿਖਾਉਣ ਆਉਂਦੇ ਆ। ਪਰ ਜਿਸ ਹਾਲਾਤ ਦੇ ਵਿੱਚ ਇੱਥੇ ਦੇ ਲੋਕ ਗੁਜ਼ਰ ਰਹੇ ਨੇ ਜਾਂ ਮੁਸਾਫਿਰ ਗੁਜ਼ਰ ਰਹੇ ਨੇ, ਬਹੁਤ ਹੀ ਬੱਤਰ ਹਾਲਾਤ ਹੈਗੇ ਨੇ। ਇੱਥੇ ਦਾ ਜਿਹੜਾ ਬੱਸ ਅੱਡੇ ਦਾ ਜਿਹੜਾ ਸਿਸਟਮ ਹੈਗਾ ਵਾ, ਇਹਨਾਂ ਨੂੰ 6 ਮਹੀਨੇ ਤੱਕ ਹਾਲੇ ਤੱਕ ਦਰੁਸਤ ਨਹੀਂ ਕਰ ਸਕੇ। ਪਤਾ ਨਹੀਂ ਕਿੰਨੀ ਵਾਰੀ ਇਹ ਠੇਕੇ ਬਣ ਚੁੱਕੇ ਨੇ ਤੇ ਠੇਕੇ ਰੱਦ ਵੀ ਹੋ ਗਏ ਨੇ। ਤੇ ਉਸ ਤੋਂ ਬਾਅਦ ਠੇਕਿਆਂ ਦੇ ਵਿੱਚ ਅਗਰ ਬੰਦੇ ਕੋਈ ਕੰਮ ਵੀ ਕਰਦੇ ਨੇ ਤੇ ਕੰਮ ਵੀ ਆਪਣੇ ਮੌਜੂਦਾ ਟਾਈਮ ਦੇ ਉੱਤੇ ਨਹੀਂ ਨਿਰਧਾਰਿਤ ਸਮੇਂ ਤੇ ਕੀਤਾ ਜਾਂਦਾ। ਅਸੀਂ ਮੌਜੂਦਾ ਸਰਕਾਰ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਅਗਰ ਤੁਸੀਂ ਠੇਕੇ ਦਿੰਦੇ ਹੋ ਤੇ ਠੇਕੇਦਾਰਾਂ ਨੂੰ ਵੀ ਇੱਕ ਲਗਾਮ ਲਗਾਈ ਜਾਵੇ ਜਾਂ ਉਹਨਾਂ ਉੱਤੇ ਪੈਨਲਟੀ ਲਗਾਈ ਜਾਵੇ, ਤੇ ਆਪ ਵੀ ਆ ਕੇ ਇੱਥੇ ਮੌਜੂਦਾ ਆ ਕੇ ਦੇਖਿਆ ਕਰੋ ਕਿ ਕਿਹੜਾ ਕਿਹੜੇ ਹਾਲਾਤ, ਕਿਸ ਤਰੀਕੇ ਨਾਲ ਕੰਮ ਕਰਨਾ ਚਾਹੀਦੇ ਆ ਤੇ ਕੰਮ ਹੋਣੇ ਵੀ ਚਾਹੀਦੇ ਆ। ਅਸੀਂ Fastway ਟੀਮ ਦੇ ਬੜੇ ਧੰਨਵਾਦੀ ਹੈਗੇ ਆ ਕਿ ਜਿਹੜੇ ਸ਼ਹਿਰ ਵਾਸੀਆਂ ਵਾਸਤੇ ਔਰ ਬਾਹਰੋਂ ਆਈ ਸੰਗਤਾਂ ਵਾਸਤੇ ਇਹ ਨਿਊਜ਼ ਲਗਾਉਂਦੇ ਨੇ। ਨਿਊਜ਼ ਤਾਂ ਸਰ ਬਹੁਤ ਲੱਗਦੀਆਂ ਨੇ, ਪਰ ਇਹਨਾਂ ਤੇ ਜੂੰ ਨਹੀਂ ਸਰਕਦੀ। ਸਰਕਾਰਾਂ ਨੂੰ ਵੀ ਇਹ ਚਾਹੀਦਾ ਕਿ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਕੰਮ ਜਿਹੜੇ ਫੌਰੀ ਤੌਰ ਤੇ ਤੇ ਜੰਗੀ ਪੱਧਰ ਉੱਤੇ ਕੰਮ ਕਰਾਏ ਜਾਣ, ਡੇ ਨਾਈਟ ਤੌਰ ਦੇ ਉੱਤੇ ਕੰਮ ਕਰਾਏ ਜਾਣ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ, ਜਿੱਥੋਂ ਦੇ ਹਾਲਾਤ ਤੁਸੀਂ ਦੇਖੇ ਨੇ ਔਰ ਇਹਨਾਂ ਬੱਤਰ ਹੋ ਚੁੱਕੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਹੀ ਮੌਜੂਦਾ ਸਰਕਾਰ ਵੱਲੋਂ ਲਗਭਗ 6 ਮਹੀਨੇ ਪਹਿਲਾਂ ਇੱਥੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਕਰਵਾਏ ਗਏ ਸਨ, ਲੇਕਿਨ ਡਿਵੈਲਪਮੈਂਟ ਦੇ ਇਹਨਾਂ ਚੱਲ ਰਹੇ ਕੰਮਾਂ ਦੀ ਸਪੀਡ ਸਲੋ ਹੋਣ ਕਾਰਨ ਇੱਥੇ ਮੁਸਾਫਰਾਂ ਅਤੇ ਸ਼ਹਿਰ ਵਾਸੀਆਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸੋ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹਨਾਂ ਡਿਵੈਲਪਮੈਂਟ ਦੇ ਕੰਮਾਂ ਵਿੱਚ ਤੇਜ਼ੀ ਲਿਆਂਦੀ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।